ਜਦੋਂ ਸਿੱਖ ਸੰਘਰਸ਼ ਆ ਜਿਹੜਾ ਉਹ ਡਾਊਨ ਹੋਇਆ 1993 ਦੇ ਨੇੜੇ, ਉਦੋਂ ਜਿਹੜੀਆਂ ਇੰਡੀਆ ਦੀਆਂ ਇੰਟੈਲੀਜੈਂਸ ਏਜੰਸੀਜ਼ ਹੈ, ਉਹਨਾਂ ਨੇ ਇੱਕ ਸਟ੍ਰੈਟਜੀ ਬਣਾਈ ਕਿ ਇਸ ਸੰਘਰਸ਼ ਨੂੰ ਪੱਕੇ ਤੌਰ ਤੇ ਦਬਾਉਣ ਵਾਸਤੇ ਸਾਨੂੰ ਯੂਥ ਦੀ ਸਾਈਕੀ ਹੈ ਜਿਹੜੀ, ਸਾਈਕਿਕ ਐਨਰਜੀ ਹੈ ਜਿਹੜੀ, ਉਹਦੀ ਡਾਇਰੈਕਸ਼ਨ ਚੇਂਜ ਕਰਨੀ ਪਊਗੀ। ਸੋ ਉਹਦੇ ਚੋਂ ਉਹਨਾਂ ਨੇ ਅਖਾੜਾ ਕਲਚਰ ਤੇ ਨਵਾਂ ਜਿਹੜਾ ਪੌਪ music ਲੈ ਕੇ ਆਂਦਾ, ਤੇ ਉਹਨਾਂ ਦਾ ਉਹ ਮੂਵ ਹੈ ਜਿਹੜਾ ਉਹ ਬਹੁਤ ਹੱਦ ਤੱਕ ਕਾਮਯਾਬ ਵੀ ਰਿਹਾ। 20-25 ਸਾਲ ਉਹਨੇ ਪੰਜਾਬ ਦੇ ਵਿੱਚ ਇੱਕ ਇਹੋ ਜਿਹੀ ਕਲਚਰਲ ਅਨਾਰਕੀ ਫੈਲਾਈ ਰੱਖੀ ਕਿ ਨਸ਼ੇ ਤੇ ਹੋਰ ਅਲਾਮਤਾਂ ਜਿਹੜੀਆਂ ਕੰਜ਼ਿਊਮਰਿਜ਼ਮ, ਸੈਕਸ਼ੁਅਲਿਟੀ, ਉਹ ਸਾਰੀਆਂ ਬਹੁਤ ਵੱਧ ਗਈਆਂ। ਪਰ ਹੋਇਆ ਕੀ ਕਿ ਜਿਹੜੀ ਚੀਜ਼ ਨੂੰ ਸਰਕਾਰ ਨੇ ਹਥਿਆਰ ਬਣਾ ਕੇ ਸਾਡੇ ਖਿਲਾਫ ਵਰਤਿਆ ਸੀ, ਉਸੇ ਚੀਜ਼ ਦੇ ਵਿੱਚੋਂ ਬਗਾਵਤ ਪੁੰਗਰ ਆਈ। sidhu moosewala ਦੇ ਮਾਮਲੇ ਦੇ ਵਿੱਚ ਖਾਸ ਤੌਰ ਤੇ ਕਿ ਉਸੇ ਗਾਇਕੀ ਦੇ ਵਿੱਚੋਂ ਬਗਾਵਤ ਪੁੰਗਰ ਆਈ ਤੇ ਹੁਣ ਉਸੇ ਸਰਕਾਰ ਨੂੰ ਗਾਣੇ ਬੈਨ ਕਰਨੇ ਪੈ ਰਹੇ ਆ।